ਕੌਡੀ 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 ਕਬੱਡੀ।
ਕਿਸੇ ਕੋਲ ਖੋਹ ਨਾ।
ਕੌਡੀ ਦੇ ਕਪੂਰਥਲਾ ਚੀਚਾ ਕੋਈ ਤੋੜ, ਕੌਡੀ ਦੇ ਕਪੂਰਥਲਾ ਚੀਚਾ ਕੋਈ ਤੋੜ। ਇਧਰ ਕਹਿੰਦੇ ਭੂਰੇ ਦੀ ਰੇਡ ਪੈ ਰਹੀ ਹੈ, ਕਦੇ ਪਹਿਲੀ ਗੋਡੀ ਪਈ ਤੇ ਬਾਹਾਂ ਖਿਲਾਰੀਆਂ। ਹੁਣ ਦੇਖਾਂਗੇ ਬਣਦਾ ਕੀ ਆ ਮੇਰੇ ਮਿੱਤਰੋ। ਲਓ ਚੱਕੇ ਜਾ, ਬੱਲੇ ਬੱਲੇ ਬੱਲੇ, ਹਾਏ ਮੇਰੇ ਰੱਬਾ, ਹਾਏ ਮੇਰੇ ਰੱਬਾ, ਹਾਏ ਓ ਮੇਰੇ ਰੱਬਾ। ਰੇਡ ਕਹਿੰਦੇ ਪੰਡ ਤੇ ਪਾਉਣ ਦੇ ਲਈ ਵਧਿਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਚਾਰ ਨੇ ਡੱਗੋ ਰਮਾਣੇ ਦੇ ਸ਼ਰਨੇ ਵਰਗੇ, ਖੁਸ਼ੀ ਦਾ ਨਾਮ ਵੱਡਾ। ਇਧਰ ਕਹਿੰਦੇ ਡੱਬੋ ਵਾਲਾ ਸ਼ਰਨ, ਇਹਦਾ ਅਣਬ ਸਵਾਲ ਹੋਣਾ ਪੁੱਠੇ ਸਿੱਧੇ ਦਾ ਕੰਮ ਇਹਦਾ ਯਾਰੋ, ਧਾਵੀਆਂ ਨੂੰ ਪੁੱਠੇ ਕਰਨ।
ਪੁੱਠੇ ਕਰਨਾ ਕੰਮ ਜੀ ਦਾ, ਧਾਵੀਆਂ ਨੂੰ ਪੁੱਠੇ ਕਰਨਾ। ਬੱਲੇ ਬੱਲੇ, Sharna Sharna Sharna. ਹੁਣ ਆੜਿਆ ਗੱਡਾ ਕਾਨ ਕੱਢਦਾ, ਬੱਲੇ ਬੱਲੇ ਬੱਲੇ। ਆਓ ਵਨ ਦੋ ਹਜ਼ਾਰ ਰੁਪਏ ਕੁਲਦੀਪ ਰਵੀ ਨਾਗਰਾ। ਬਲਵੀਰ ਸਿੰਘ ਦੀ ਗਿੱਲ ਵੱਲੋਂ ਖੁਸ਼ੀ ਦੇ ਜੱਫੇ ਲਈ ਇੱਕ ਹਜ਼ਾਰ ਦਿੱਤਾ ਜਾਊਗਾ। ਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਸ਼ਿੰਦਾ ਬੋਪਰ ਰਾਏ, ਡੱਗੋ ਰਮਾਣੇ ਵਾਲਾ, ਕੋਈ ਡੱਗੋ ਵਾਲਾ ਕਹਿੰਦਾ, ਕੋਈ ਡੱਗੋ ਰਮਾਣੇ ਵਾਲਾ। ਲਓ ਇਧਰਲੇ ਪਾਸੇ Sharna ਹੈ, ਬੜਾ ਜਾਨਦਾਰ ਕਬੱਡੀ ਖਿਡਾਰੀ, ਦੁੱਗਾ ਵਾਲੇ ਅਮਨ ਦਾ ਇਸ਼ਾਰਾ ਹੈ। ਉਧਰ ਦਿਲਬਰ ਝਨੇਰ ਹੈ।
Audio Jungle.